ਮਨਮੁਖ ਜਿਹੜਾ ਹਮੇਸ਼ਾ ਭਰਮ ਦੇ ਵਿੱਚ ਭੁੱਲਿਆ ਹੋਇਆ, ਮਨਮੁਖ ਬੰਦਾ ਭਰਮ ਦੇ ਵਿੱਚ ਭੁੱਲਿਆ ਹੋਇਆ, ਇਸੇ ਕਰਕੇ ਉਹਨੂੰ ਰੰਗ ਨਹੀਂ ਚੜ੍ਹਦਾ ਨਾਮ ਦਾ, ਕਿਉਂਕਿ ਉਹਨੇ ਮਨ ਦੇ ਪਿੱਛੇ ਹੀ ਲੱਗਣਾ। ਆਹ ਤਾਂ ਜੀ ਮੇਰੇ ਮਨ ਨੂੰ ਸੋਹਣੀ ਗੱਲ ਲੱਗੀ, ਆਹ ਮੈਨੂੰ ਚੰਗੀ ਲੱਗੀ। ਮਨ ਇੱਕ ਇਹੋ ਜਿਹੀ ਅਵਸਥਾ ਹੈ ਵੀ ਮਨ ਕਿਸੇ ਤੋਂ ਜਿੱਤਿਆ ਨਹੀਂ ਜਾਂਦਾ। ਸਭ ਤੋਂ ਵੱਡਾ ਬਲੀ ਹੈ ਇਹ ਮਨ। ਮਨ ਜੀਤੈ ਜਗ ਜੀਤ। ਜਿਨ੍ਹਾਂ ਨੇ ਮਨ ਨੂੰ ਜਿੱਤ ਲਿਆ, ਉਹਨਾਂ ਨੇ ਜੱਗ ਨੂੰ ਜਿੱਤ ਲਿਆ। ਪਰ ਇਹ ਮਨ ਜਿੱਤਣਾ ਬੜਾ ਮੁਸ਼ਕਲ ਦੀ ਗੱਲ ਹੈ। ਮਨ ਇਹੋ ਜਿਹੀ ਅਵਸਥਾ ਹੈ, ਕਹਿੰਦੇ ਕਿਸੇ ਨੇ ਭੂਤ ਕਾਬੂ ਕਰ ਲਿਆ, ਉਹ ਕਹਿੰਦਾ ਵੀ ਮੈਂ ਭੂਤ ਦਿੰਨਾ, ਇਹ ਤੇ ਜਿਹੜਾ ਮਰਜ਼ੀ ਕੰਮ ਕਰਾਇਓ, ਇੱਕ ਸ਼ਰਤ ਹੈ, ਜੇ ਕੰਮ ਮੁੱਕਿਆ ਇਹਨੇ ਫਿਰ ਬੰਦੇ ਨੂੰ ਮਾਰ ਦੇਣਾ। ਤੇ ਹਲਵਾਈ ਨੇ ਸੋਚਿਆ ਵੀ ਮੈਂ ਲਿਆਵਾਂ, ਮੇਰੇ ਕੋਲ ਬਰਤਨ ਬੁਰਤਨ ਚੰਗੇ ਸੋਧਣ ਵਾਲੇ। ਉਹਨੇ ਲਿਆਂਦਾ, ਉਹ ਜਿਹੜਾ ਕੰਮ ਆਖੇ ਮਿੰਟਾਂ 'ਚ ਕਰ ਦੇਵੇ, ਜਿਹੜਾ ਕੰਮ ਆਖੇ ਮਿੰਟਾਂ 'ਚ ਕਰ ਦੇਵੇ। ਇਹ ਹਲਵਾਈ ਨੇ ਸੋਚਿਆ ਵੀ ਕੰਮ ਨਿਬੜ ਗਿਆ ਹੈ, ਹੁਣ ਮੈਨੂੰ ਨਿਬੇੜੂ। ਉਹਨੇ ਵਿਚਾਰ ਕਰ ਕਰਕੇ ਸੋਚਿਆ, ਉਹ ਕਹਿੰਦਾ ਵੀ ਦੱਸੋ ਹੁਣ। ਉਹ ਕਹਿੰਦਾ ਵੀ ਐਂ ਕਰ, ਇੱਕ ਬੰਝ ਲੈ ਕੇ ਆ ਬੜਾ ਸਾਰਾ। ਉਹਨੇ ਲਿਆਂਦਾ, ਕਹਿੰਦਾ ਵੀ ਹੁਣ ਗੱਡ ਦੇ ਟੋਆ ਪੱਟ ਕੇ ਚੰਗੀ ਤਰ੍ਹਾਂ। ਉਹਨੇ ਚੰਗੀ ਤਰ੍ਹਾਂ ਗੱਡ ਦਿੱਤਾ। ਕਹਿੰਦਾ ਹੁਣ ਤੂੰ ਐਂ ਕਰ ਵੀ ਇਹ ਤੇ ਚੜ੍ਹੀ ਜਾ ਤੇ ਉਤਰੀ ਜਾ। ਹੁਣ ਪੰਜ ਚਾਰ ਵੇਲਾਂ ਚੜ੍ਹਿਆ, ਉਹਨੇ ਕਿਹਾ ਵੀ ਬੜਾ ਕੰਮ ਔਖਾ, ਉਹ ਤਾਂ ਪੈਰੀਂ ਪੈ ਗਿਆ। ਕਹਿੰਦਾ ਜੀ ਇਹ ਕੰਮ ਨਹੀਂ ਹੋਣਾ, ਮੇਰੇ ਤੇ ਕਿਰਪਾ ਕਰੋ, ਜਿਵੇਂ ਤੁਸੀਂ ਕਹੋਗੇ ਮੈਂ ਬਾਕੀ ਉਵੇਂ ਕੰਮ ਕਰ ਲਵਾਂ, ਪਰ ਇਹ ਨਹੀਂ ਹੋਣਾ। ਤੇ ਐਸੇ ਤਰ੍ਹਾਂ ਇਹ ਮਨ ਹੈ, ਇਹ ਮਨ ਭੂਤ ਦੀ ਨਿਆਈਂ ਹੈ। ਇਹਨੂੰ ਰੋਕਣ ਵਾਸਤੇ ਗੁਰੂ ਦੇ ਸ਼ਬਦ ਦਾ ਥੰਮ ਗੱਡਣਾ ਪੈਂਦਾ ਹੈ। ਗੁਰ ਕਾ ਸ਼ਬਦ ਮਨੈ ਅਸਥੰਮਣ। ਇਹਨੂੰ ਗੁਰੂ ਦੇ ਸ਼ਬਦ ਦਾ ਬੰਝ ਗੱਡਣਾ ਪਊ। ਇਹਨੂੰ ਵਾਰ-ਵਾਰ ਫਿਰ ਕਹਿਣਾ ਪਊ ਵੀ ਇਹ ਤੇ ਚੜ੍ਹ। ਜਦੋਂ ਵਾਰ-ਵਾਰ ਚੜ੍ਹੇਗਾ, ਮਨ ਨੂੰ ਚਾਰ ਚੁਫੇਰੇ ਤੇ ਰੋਕ ਰੋਕ ਕੇ, ਜਦ ਮਨ ਭੱਜਿਆ ਫਿਰਦਾ ਹੈ ਨਾ, ਮਨ ਦੀ ਇੰਨੀ ਸਪੀਡ ਆ, ਆਪਾਂ ਬੈਠੇ ਹੋ ਰਹੇ ਹਾਂ, ਇਹ ਪਤਾ ਨਹੀਂ ਕਿੱਥੇ ਕਿੱਥੇ ਫਿਰਦਾ ਹੈ। ਇਹਨੂੰ ਉੱਧਰੋਂ ਰੋਕ ਰੋਕ ਕੇ ਗੁਰੂ ਵੱਲ ਲਾਉਣਾ ਵਾਰ-ਵਾਰ, ਵੀ ਇੱਧਰ ਨਹੀਂ ਇੱਧਰ ਆ, ਇੱਧਰ ਨਹੀਂ ਇੱਧਰ ਆ। ਜਦੋਂ ਹੌਲੀ ਹੌਲੀ ਫਿਰ ਇਹ ਟਿਕਾ ਦੇ ਵਿੱਚ ਆ ਜਾਂਦਾ। ਸਾਡੇ ਨਗਰ ਇੱਕ ਝੋਟਾ ਸੀ, ਜੇ ਉਹਨੂੰ ਇੱਕ ਦਿਨ ਬੰਨ੍ਹ ਦੇ ਜਿਹੜੇ ਦਰਖਤ ਦੇ ਨਾਲ, ਦੂਸਰੇ ਦਿਨ ਉਹ ਆਪੇ ਉੱਥੇ ਆ ਕੇ ਖੜ੍ਹ ਜਾਂਦਾ ਆਪਣੇ ਟਾਈਮ ਸਿਰ।
ਉਹਦੇ ਭਾਵੇਂ ਨਿਆਣਾ ਲੱਤ ਨੂੰ ਰੱਸਾ ਪਾ ਦੇਵੇ, ਉਹਨੇ ਸਾਰੀ ਰਾਤ ਉੱਥੇ ਹੀ ਖੜਾ ਰਹਿਣਾ, ਦਿਨ ਚੜ੍ਹੇ ਨਿਕਲਣਾ ਫੇਰ ਚੁਗਣ ਵਗੈਰਾ। ਤੇ ਐਸੇ ਤਰ੍ਹਾਂ ਵੀ ਜਿਹੜਾ ਮਨ ਆ, ਫਿਰ ਇੱਕ ਜਗ੍ਹਾ ਰੁਕ ਜਾਂਦਾ, ਉਹਨੂੰ ਪਤਾ ਵੀ ਇੱਥੇ ਹੁਣ ਆਪਣਾ ਠੀਕ ਆ, ਉਰੇ ਸੁੱਖ ਹੈ। ਇਉਂ ਕਰਕੇ ਵੀ ਮਨ ਜਿਹੜਾ ਹੈ, ਇਹਨੂੰ ਜਦੋਂ ਆਪਾਂ ਗੁਰੂ ਦਾ ਸ਼ਬਦ ਜਪਾਂਗੇ, ਗੁਰੂ ਨੂੰ ਧਾਰਨ ਕਰਕੇ ਤੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੇ ਰਵਾਂਗੇ, ਨਾਮ ਜਪਦੇ ਰਵਾਂਗੇ, ਫਿਰ ਇਹ ਮਨ ਹੌਲੀ ਹੌਲੀ ਕਾਬੂ ਹੋ ਜਾਂਦਾ, ਫਿਰ ਟਿਕਾਅ ਵਿੱਚ ਆ ਜਾਂਦਾ। ਫਿਰ ਇਹ ਮਨ ਭੱਜਦਾ ਨਹੀਂ ਕਿਧਰੇ, ਤੇ ਮਨ ਭੱਜਣੋਂ ਹਟ ਜਾਂਦਾ ਹੈ ਤੇ ਫਿਰ ਪਰਮੇਸ਼ਰ ਦੇ ਆਖੇ ਲੱਗਣ ਲੱਗ ਜਾਂਦਾ, ਆਤਮਾ ਦੇ। ਕਿਉਂਕਿ ਪਹਿਲਾਂ ਮਨ ਜਿਹੜਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜੇ ਨੇ ਘੋੜੇ ਨੇ, ਤੇ ਮਨ ਜਿਹੜਾ ਰਥ ਉਹਨਾਂ ਨੂੰ ਜੋੜਿਆ ਉਹਦਾ ਚਲਾਉਣ ਵਾਲਾ ਰਥਵਾਹੀ। ਉਹ ਮਨ ਪਿੱਛੇ ਨੂੰ ਦੇਖਦਾ ਨਹੀਂ ਵੀ ਪਿੱਛੇ ਵੀ ਕੋਈ ਬੈਠਾ ਹੈ। ਉਹ ਆਪਣੇ ਵੱਲ ਘੋੜੇ ਭਜਾਈ ਫਿਰਦਾ ਹੈ, ਕਦੇ ਉੱਧਰ ਨੂੰ, ਕਦੇ ਉੱਧਰ ਨੂੰ। ਤੇ ਜਦੋਂ ਫਿਰ ਉਹਨੂੰ ਗਿਆਨ ਹੋ ਜਾਂਦਾ, ਫਿਰ ਮਨ ਦੇਖਦਾ ਵੀ ਪਿੱਛੇ ਬੈਠਾ ਹੁਕਮ ਚਲਾਉਣ ਵਾਲਾ, ਫਿਰ ਉੱਧਰ ਨੂੰ ਝਾਕਦਾ। ਫਿਰ ਮਨ ਬਿਰਤੀ ਜਿਹੜੀ ਅੰਤਰੀਵ, ਇਹਨੂੰ ਕਹਿੰਦੇ ਅੰਤਰੀਵ ਬਿਰਤੀ। ਫਿਰ ਬਾਹਰਲੀਆਂ ਬਿਰਤੀ ਬੰਦ ਹੋ ਕੇ ਅੰਦਰ ਸੋਚਣ ਲੱਗ ਜਾਂਦੀ। ਅੰਦਰ ਦੀ ਸੋਚ ਸੋਚਦੇ ਵੀ ਅੰਦਰ ਨੂੰ ਭਾਲੀਏ ਕਿੱਥੇ ਹੈ, ਕਿਉਂਕਿ ਮਨ ਤੂੰ ਜੋਤ ਸਰੂਪ ਹੈ ਨਾ। ਫਿਰ ਆਪਣੇ ਹਿਰਦੇ ਵਿੱਚ ਢੂੰਡਣ ਲੱਗ ਜਾਂਦਾ, ਫਿਰ ਅੰਦਰ ਮਿਲਦਾ। ਤਾਂ ਹੀ ਤਾਂ ਕਿਹਾ ਨਾ, ਊਹਾਂ ਤਾਂ ਤਾਂ ਜਾਈ ਜੇ ਈਹਾਂ ਨਾ ਹੋਈ। ਕਹਿੰਦੇ ਦੂਏ ਪਾਸੇ ਤਾਂ ਫੇਰ ਭਾਲੀਏ ਜੇ ਆਪਣੇ ਕੋਲ ਨਾ ਹੋਵੇ। ਜਦ ਹੈ ਹੀ ਆਪਣੇ ਕੋਲ, ਫੇਰ ਆਪਾਂ ਨੂੰ ਹੋਰ ਪਾਸੇ ਭੱਜਣ ਦੀ ਲੋੜ ਨਹੀਂ। ਕਦੇ ਕਿਧਰੇ ਨੂੰ ਯਾਤਰਾ, ਕਦੇ ਕਿਧਰੇ ਨੂੰ। ਫੇਰ ਤਾਂ ਕਹਿੰਦਾ ਅੰਦਰੇ ਖੋਜ ਲਾ। ਜੋ ਪਿੰਡੇ ਸੋਈ ਬ੍ਰਹਮੰਡੈ, ਜੋ ਖੋਜੈ ਸੋ ਪਾਵੇ। ਇਹ ਸਰੀਰ ਦੀ ਜਿਹੜੀ ਰਚਨਾ ਹੈ, ਇਹੀ ਬ੍ਰਹਿਮੰਡ ਦੀ ਰਚਨਾ ਹੈ। ਆਹੀ ਕੁਛ ਬ੍ਰਹਿਮੰਡ ਦੇ ਵਿੱਚ ਆ। ਤੇ ਜੇ ਸਰੀਰ ਨੂੰ ਖੋਜ ਲਵੇ ਤਾਂ ਸਾਰਾ ਬ੍ਰਹਿਮੰਡ ਖੋਜਿਆ ਜਾਂਦਾ ਹੈ। ਇਸੇ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਸਾਨੂੰ ਸਮਝਾਉਂਦੇ ਨੇ, ਕਹਿੰਦੇ ਭਾਈ, ਕਹਿੰਦਾ ਭਾਈ ਗੁਰੂ ਦੀ ਕਾਰ ਕਰ। ਗੁਰਬਾਣੀ ਜਿਹੜੀ ਹੈ, ਇਹ ਨਿਰਬਾਣ, ਇਹਦੇ ਸ਼ਬਦ ਨੂੰ ਪਛਾਣਨਾ ਕਰ, ਇਹਨੂੰ ਪਛਾਣਨਾ ਕਰ ਗੁਰਬਾਣੀ ਨੂੰ। ਕਿਉਂ ਸਤਿਗੁਰੂ ਜੀ ਸਮਝਾਉਂਦੇ, ਮਨ ਨੂੰ ਕਾਬੂ ਕਰਨ ਵਾਸਤੇ ਗੁਰੂ ਦੀ ਜਿਹੜੀ ਹੈ ਦੀਖਿਆ ਜ਼ਰੂਰੀ ਹੈ ਜੀ।